ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਚੀਕਾ ਰੋਡ ਦੇ ਉੱਤੇ। ਜੇ ਗੱਲ ਕਰੀਏ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਕੈਬਿਨਟ ਮਿਨਿਸਟਰ ਚੇਤਨ ਸਿੰਘ ਜੋੜਾਮਾਜਰਾ ਦੀ ਘਰ ਦੇ ਬਾਹਰ ਜਿਹੜਾ ਸੰਯੁਕਤ ਮੋਰਚੇ ਵੱਲੋਂ ਜਿਹੜਾ ਧਰਨਾ ਦੇ ਦਿੱਤਾ ਗਿਆ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਕੋਠੀ ਦੇ ਬਾਹਰੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਕਿ ਹੱਕੀ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਲਗਾਤਾਰ ਜਿਹੜਾ ਧਰਨਾ ਦੇ ਦਿੱਤਾ ਗਿਆ ਤੇ ਅੱਜ ਜਿਹੜਾ ਮੰਗ ਪੱਤਰ ਸੌਂਪਿਆ ਜਾਣਾ। ਤਸਵੀਰਾਂ ਜਿਹੜੀਆਂ ਸਮਾਣਾ ਦੇ ਚੀਕਾ ਰੋਡ ਤੋਂ ਨਿਕਲ ਕੇ ਲਗਾਤਾਰ ਜਿਹੜੀਆਂ ਨਜ਼ਰ ਆ ਰਹੀਆਂ ਨੇ। ਸੋ ਦੇਖ ਸਕਦੇ ਹੋ ਕਿ ਕਿਸਾਨ ਨੇ ਇਕੱਠੇ ਹੋਏ ਨੇ। ਇਹਨਾਂ ਵੱਲੋਂ ਕਾਫੀ ਜਿਹੜਾ ਪਹਿਲਾਂ ਵੀ ਪ੍ਰਦਰਸ਼ਨ ਕੀਤੇ ਗਏ ਸਨ ਤੇ ਜਿਹੜੀਆਂ ਹੱਕੀ ਮੰਗਾਂ ਨੇ ਉਹ ਹਲੇ ਵੀ ਜਿਹੜੀਆਂ ਪੂਰੀਆਂ ਨਹੀਂ ਹੋਈਆਂ। ਸੋ ਗੱਲਬਾਤ ਕਰਾਂਗੇ ਹੋਰ ਵੀ ਮੌਕੇ ਤੇ ਜਿਹੜੇ ਕਿਸਾਨ ਆਗੂ ਮੌਜੂਦ ਨੇ, ਸਾਰਾ ਅਜਿਹਾ ਕੀ ਮਸਲਾ ਸੀ ਜਿਹੜਾ ਅੱਜ ਇਹਨਾਂ ਨੂੰ ਮਿਨਿਸਟਰ ਸਾਹਿਬ ਦੀ ਕੋਠੀ ਦੇ ਅੱਗੇ ਜਿਹੜਾ ਧਰਨਾ ਦੇਣਾ ਪੈ ਗਿਆ। ਹਾਂਜੀ ਮੈਡਮ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਚਰਨਜੀਤ ਕੌਰ ਧੂੜੀ ਹੈ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਓਕੇ ਮੈਡਮ, ਇਹ ਜਿਹੜਾ ਤੁਸੀਂ ਅੱਜ ਕੈਬਿਨਟ ਮਿਨਿਸਟਰ ਚੇਤਨ ਸਿੰਘ ਜੋੜਾਮਾਜਰਾ ਦੇ ਘਰ ਦੇ ਬਾਹਰ ਧਰਨਾ ਦਿੱਤਾ, ਇਹ ਕੀ ਵਜ੍ਹਾ ਸੀ ਔਰ ਕੀ ਤੁਹਾਨੂੰ ਪਹਿਲਾਂ ਕੋਈ ਆਸ਼ਵਾਸਨ ਨਹੀਂ ਮਿਲਿਆ?
ਨਹੀਂ, ਇਹ ਸਾਡਾ ਸੰਯੁਕਤ ਮੋਰਚੇ ਵੱਲੋਂ ਫੈਸਲਾ ਜੀ, 17 ਤਰੀਕ ਨੂੰ ਜਿਹੜੇ ਅਸੀਂ ਮੰਗ ਪੱਤਰ ਦੇਣੇ ਸੀਗੇ, ਮੰਗ ਪੱਤਰ ਦੇਣ ਆਏ ਆ ਅਸੀਂ। ਇਹ ਜਿਹੜਾ ਇੱਕ ਨਹਿਰੀ ਪਾਣੀ ਵੀ ਸਾਡੇ ਖੇਤਾਂ ਨੂੰ, ਕੱਲੇ ਕੱਲੇ ਖੇਤ ਨੂੰ ਨਹਿਰੀ ਪਾਣੀ ਲਾਇਆ ਜਾਵੇ, ਕਿਉਂਕਿ ਹਜੇ ਬਹੁਤ ਸਾਰੇ ਖੇਤਾਂ 'ਚ ਨਹੀਂ ਆ, ਕੁਛ ਕੁ ਨਹਿਰਾਂ ਥੋੜ੍ਹੇ ਮੋਟੇ ਸੂਏ ਬਣੇ ਨੇ, ਵੀ ਕੱਲੇ ਕੱਲੇ ਦਿੱਤਾ ਜਾਵੇ। ਇੱਕ ਹੁਸੈਨੀਵਾਲ ਤੇ ਬਾਘਾ ਬਾਰਡਰ ਖੋਲ੍ਹੇ ਜਾਣ, ਕਿਉਂਕਿ ਇਹਦੇ ਨਾਲ ਸਾਡਾ ਵਪਾਰਕ ਜਿਹੜਾ ਹੈ ਸੰਬੰਧ ਨੇ ਇਹ ਮਜ਼ਬੂਤ ਵੀ ਹੋਣਗੇ ਤੇ ਸਾਨੂੰ ਫਾਇਦਾ ਵੀ ਹੋਊਗਾ। ਇਹਦੇ ਨਾਲ ਜਿਹੜਾ ਹੁਣ ਇੱਥੇ ਕਾਰਪੋਰੇਟਾਂ ਨੂੰ ਫਾਇਦਾ ਦੇ ਰਹੀਆਂ ਨੇ ਸਰਕਾਰਾਂ, ਇਹ ਕਿਸਾਨਾਂ ਲਈ ਬਹੁਤ ਘਾਤਕ ਸਾਬਤ ਨੇ। ਤੁਹਾਨੂੰ ਵੀ ਪਤਾ ਕਿਸਾਨਾਂ ਲਈ ਇਹ ਨੁਕਸਾਨ ਦਾ ਧੰਦਾ ਹੀ ਲਾ ਲਓ, ਮੰਨ ਲਓ। ਜੇ ਹੁਸੈਨੀਵਾਲ ਤੇ ਬਾਘਾ ਬਾਰਡਰ ਖੁੱਲ੍ਹਦੇ ਨੇ, ਸਾਡੇ ਵਪਾਰਕ ਜਿਹੜੇ ਸੰਬੰਧ ਨੇ ਮਜ਼ਬੂਤ ਹੋਣਗੇ, ਭਾਈਚਾਰਕ ਸਾਂਝ ਵੀ ਵਧੂਗੀ ਤੇ ਨਾਲੇ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਇੱਧਰ ਉੱਧਰ ਵਪਾਰ ਵਧੂਗਾ ਤਾਂ ਸਾਨੂੰ ਕਿਸਾਨ ਵੀ ਖੁਸ਼ਹਾਲ ਹੋਊਗਾ।
ਸਕਦੇ ਹੋ ਜਿਹੜੇ ਕਿਸਾਨੀ ਨਾਲ ਸੰਬੰਧਿਤ ਲੋਕ ਨੇ ਜਾਂ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਿਹੜਾ ਬਾਰਡਰ ਹੈ ਉਹਨੂੰ ਖੋਲ੍ਹਿਆ ਜਾਏ ਤਾਂ ਕਿ ਜਿਹੜਾ ਵਪਾਰ ਹੈ ਵੱਧ ਸਕੇ। ਲਗਾਤਾਰ ਜਿਹੜਾ ਨਹਿਰੀ ਪਾਣੀ ਨੂੰ ਲੈ ਕੇ ਤੇ ਹੋਰ ਵੀ ਜਿਹੜੀਆਂ ਕਾਫੀ ਮੰਗਾਂ ਨੇ, ਉਸ ਕਰਕੇ ਜਿਹੜਾ ਇਹ ਅੱਜ ਇੱਥੇ ਜਿਹੜਾ ਬੈਠਣ ਦੇ ਲਈ ਤਿਆਰ ਹੋਏ ਨੇ। ਲਗਾਤਾਰ ਤਸਵੀਰਾਂ ਨੇ, ਕਿਉਂਕਿ ਥੋੜੀ ਦੇਰ ਬਾਅਦ ਜਿਹੜਾ ਇਹਨਾਂ ਵੱਲੋਂ ਜਿਹੜਾ ਮੰਗ ਪੱਤਰ ਸੌਂਪਿਆ ਜਾਣਾ ਹੈ। ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਆ ਕੇ ਬੈਠੇ ਨੇ ਤੇ ਇਹਨਾਂ ਵੱਲੋਂ ਲਗਾਤਾਰ ਜਿਹੜਾ ਸ਼ਾਂਤਮਈ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਸਮਾਣਾ ਦੇ ਚੀਕਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ ਨੇ।
ਹਾਂਜੀ, ਅੱਜ ਅਸੀਂ ਚੇਤਨ ਸਿੰਘ ਜੋੜਾਮਾਜਰਾ ਕੈਬਨਿਟ ਮੰਤਰੀ ਸਾਹਿਬ ਦੇ ਘਰ ਦੇ ਅੱਗੇ ਧਰਨਾ ਦੇ ਰਹੇ ਹਾਂ। ਇਹ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ 17 ਤਰੀਕ ਤੈਅ ਹੋਈ ਸੀ, ਕਿਉਂਕਿ ਇਹ ਪੰਜਾਬ ਸੰਬੰਧੀ ਸਾਰੀਆਂ ਮੰਗਾਂ ਨੇ। ਸਾਡੇ ਜਿਹੜਾ ਪੰਜਾਬ ਦੇ ਵਿੱਚ ਸੰਕਟ ਆਇਆ ਪਾਣੀ ਦਾ, ਦਰਿਆ, ਸਾਡਾ ਧਰਤੀ ਦਰਿਆਵਾਂ ਦੀ ਧਰਤੀ ਹੈ, ਸੂਬੇ ਜੋ ਜਿਹੜਾ ਖੇਤੀ ਦਾ ਸੂਬਾ ਹੈ, ਇਸ ਨੂੰ ਜਿਹੜਾ ਅੱਜ ਇਹ ਬਹੁਤ ਸੰਕਟ ਵਿੱਚ ਲੰਘ ਰਿਹਾ ਹੈ, ਕਿਉਂਕਿ ਸਾਡਾ ਪਾਣੀ ਜ਼ਹਿਰੀਲਾ ਹੋ ਗਿਆ, ਧਰਤੀ ਜ਼ਹਿਰੀਲੀ ਹੋ ਗਈ ਹੈ, ਹਵਾ ਪਾਣੀ ਸਾਰਾ ਕੁਝ ਜ਼ਹਿਰੀਲਾ ਹੋ ਗਿਆ। ਅਸੀਂ ਇਸ ਚੀਜ਼ ਸਰਕਾਰ ਦੇ ਅੱਗੇ, ਸਰਕਾਰ ਦੇ ਕੋਲ ਆ, ਜੇ ਸਾਡਾ ਮਸਲੇ ਹੱਲ ਕਰਨ ਕਿਉਂਕਿ ਖੇਤੀ ਜਿਹੜਾ ਬਹੁਤ ਸੰਕਟ ਵਿੱਚ ਆ, ਇਸ ਨਾਲ ਅਰਥ ਵਿਵਸਥਾ ਜਿਹੜੀ ਸਾਡੀ ਪੰਜਾਬ ਦੀ ਅਰਥ ਵਿਵਸਥਾ ਹੈ, ਇਹ ਖੇਤੀ ਨਾਲ ਜੁੜੀ ਹੋਈ ਹੈ। ਸਾਡੀ ਅਰਥ ਵਿਵਸਥਾ, ਸਾਡੇ ਸਮਾਜਿਕ ਤਾਣਾ ਬਾਣਾ ਸਾਰਾ ਹੀ ਉਲਝ ਗਿਆ ਹੈ। ਇਸ ਕਰਕੇ ਅਸੀਂ ਅੱਜ ਇੱਥੇ ਸਾਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਅੱਗੇ ਇਸ ਕਰਕੇ ਧਰਨਾ ਦੇ ਰਹੇ ਹਾਂ। ਸਾਡੇ ਜੋ ਵਾਹਗਾ ਬਾਰਡਰ ਨੇ, ਹੁਸੈਨੀ ਵਾਲਾ ਬਾਰਡਰ, ਉਹ ਖੋਲ੍ਹੇ ਜਾਣ, ਪਾਣੀ ਜਿਹੜਾ ਸਾਫ਼ ਸੁਥਰਾ ਹਰ ਘਰ ਨੂੰ ਮਿਲਣ ਨੂੰ ਮਿਲੇ, ਹਰ ਖੇਤ ਨੂੰ ਪਾਣੀ ਜਿਹੜਾ ਨਹਿਰੀ ਪਾਣੀ ਮਿਲੇ, ਕਿਉਂਕਿ ਸਾਡਾ ਜਿਹੜਾ ਪਾਣੀ ਹੈ ਆਉਣ ਵਾਲੇ 2039 ਤੱਕ ਮਹਿਰਾਂ ਦਾ ਕਹਿਣਾ ਹੈ, 2039 ਤੱਕ ਸਾਡੇ ਤੀਜੀ ਤਹਿ ਵਾਲਾ ਪਾਣੀ ਮੁੱਕਣ ਦੇ ਕਿਨਾਰੇ ਆ।
ਜਸਵੀਰ ਜੀ, ਜੇ ਗੱਲ ਕਰੀਏ ਤਾਂ ਤੁਸੀਂ ਪਹਿਲਾਂ ਵੀ ਇਸ ਚੀਜ਼ ਦੇ ਉੱਤੇ ਕੋਈ ਗੱਲਬਾਤ ਨਹੀਂ ਕਰੀ ਜਿਹੜਾ ਤੁਸੀਂ ਅੱਜ ਮੰਗ ਪੱਤਰ ਸੌਂਪਣਾ?
ਨਹੀਂ, ਸਮੇਂ-ਸਮੇਂ ਤੇ ਅਸੀਂ ਪਹਿਲਾਂ ਅਸੀਂ ਆਪਣੀ ਕਿਰਤੀ ਕਿਸਾਨ ਯੂਨੀਅਨ ਇਹ ਪਾਣੀਆਂ ਦੇ ਮੁੱਦਿਆਂ ਤੇ ਵੀ ਗੱਲ ਕਰਦੇ ਰਹੇ ਹਾਂ, ਹੋਰ ਵੀ ਮੰਗਾਂ ਦਿੰਦੇ ਰਹੇ ਹਾਂ, ਪਰ ਅਸੀਂ ਇਹ ਸੈਂਟਰ ਸਰਕਾਰ ਤੱਕ ਵੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ, ਪੰਜਾਬ ਸਰਕਾਰ ਤੱਕ, ਕਿਉਂਕਿ ਗੰਭੀਰ ਮੁੱਦੇ ਨੇ। ਜਿਵੇਂ ਵੇਖੋ ਸੁਸਾਇਟੀ ਸਹਿਕਾਰੀ ਬੈਂਕਾਂ ਨੇ, ਉਹਨਾਂ ਦਾ ਸਾਡੇ ਮਤਲਬ ਉਹਨਾਂ ਦੇ ਵਿੱਚ ਖਾਤੇ ਨਹੀਂ ਖੋਲ੍ਹੇ ਜਾ ਰਹੇ। ਉਹ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਜਿਹੜੇ ਕਿਸਾਨ ਨੇ ਉਹਨਾਂ ਦੇ ਸਹਿਕਾਰੀ ਬੈਂਕਾਂ ਵਿੱਚ ਮੈਂਬਰਸ਼ਿਪ ਭਰੀ ਜਾਵੇ, ਜੋ ਸਾਡੇ ਜਿਹੜੇ ਕਰਜ਼ਾ ਮਾਫੀ ਹੈ ਕਿਸਾਨਾਂ ਲਈ, ਜਿਹੜੇ ਅਡਾਨੀ ਅੰਬਾਨੀ ਹੈ ਉਹਨਾਂ ਦੇ 16 ਲੱਖ ਕਰੋੜ ਰੁਪਇਆ ਮਾਫ ਹੋ ਗਿਆ ਹੈ, ਪਰ ਜਿਹੜੇ ਕਿਸਾਨਾਂ ਦਾ ਹੈ, ਉਹ ਮਜ਼ਦੂਰ ਨੇ, ਉਹਨਾਂ ਦਾ ਕਰਜ਼ਾ ਮਾਫ ਨਹੀਂ ਹੋ ਰਿਹਾ। ਅਸੀਂ ਇਸ ਕਰਕੇ ਅੱਜ ਸਰਕਾਰ ਦੇ ਅੱਗੇ ਇਹ ਗੁਹਾਰ ਲਾਉਣ ਆਏ ਹਾਂ ਵੀ ਇਹ ਜਲਦੀ ਜਲਦੀ ਜਿਹੜੇ ਪੰਜਾਬ ਦੇ ਮਸਲੇ ਨੇ ਇਹਨਾਂ ਨੂੰ ਹੱਲ ਕੀਤਾ ਜਾਵੇ, ਇਹ ਕੇਂਦਰ ਸਰਕਾਰ ਤੱਕ ਪਹੁੰਚਾਏ ਜਾਣ, ਕਿਉਂਕਿ ਸਾਡੇ ਨਾਲ ਧੱਕਾ ਹੋ ਰਿਹਾ। ਸਾਨੂੰ ਜਿਹੜੇ ਰਾਜਾਂ ਦੇ, ਸਾਡੇ ਪੰਜਾਬ ਰਾਜ ਦੇ ਹੱਕ ਖੋਹੇ ਜਾ ਰਹੇ ਨੇ। ਸਾਡਾ ਜਿਹੜਾ ਭਾਖੜਾ ਮੈਨੇਜਮੈਂਟ ਦਾ ਜਿਹੜਾ ਹੈਗਾ ਹੈ, ਉਹ ਅਧਿਕਾਰ ਖੋਹਿਆ ਗਿਆ ਹੈ, ਪਾਣੀਆਂ ਦੇ ਅਧਿਕਾਰ ਖੋਹੇ ਗਏ ਨੇ। ਸਾਡਾ ਜਿਹੜਾ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਸਾਡੇ ਪਾਣੀਆਂ, ਦਰਿਆਈ ਪਾਣੀਆਂ ਦੀ ਵੰਡ ਹੋਣੀ ਚਾਹੀਦੀ ਹੈ। ਟ੍ਰਿਬਿਊਨਲ ਦੇ ਨਾਲ ਦੀ ਸਾਨੂੰ ਮਨਜ਼ੂਰ ਹੈ ਕਿ ਦਰਿਆਈ ਪਾਣੀਆਂ ਦੀ।
ਹਾਂਜੀ ਭਾਜੀ, ਤੁਸੀਂ ਕੀ ਕਹੋਗੇ, ਕੀ ਮਸਲਾ ਹੈ ਸਾਰਾ?
ਅਸੀਂ ਤਾਂ ਮਸਲਾ ਤਾਂ ਪਿਛਲੀ ਸਾਲ ਵੀ 11, 12, 13, 3 ਦਿਨ ਧਰਨੇ ਚੱਲੇ ਤੇ ਜੀ। ਮੰਤਰੀਆਂ ਦੇ ਬਾਰਾਂ ਅੱਗੇ ਧਰਨੇ ਲਾਏ ਤੇ ਇੱਕ ਤਾਂ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਸੀ ਜੀ ਬਰਸਾਤ ਨਾਲ, ਉਹਦੇ ਸੰਬੰਧ ਵਿੱਚ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਸੀ। ਕਿਸਾਨਾਂ ਨੂੰ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਜਿਹੜੀ ਸਰਕਾਰ ਕਹਿੰਦੀ ਵੀ ਮੁਰਗੀ ਤੋਂ ਲੈ ਕੇ ਬੱਕਰੀ ਤੱਕ ਦਾ ਮੈਂ ਮੁਆਵਜ਼ਾ ਦਿਊ, ਕਿਸੇ ਕਿਸਾਨ ਨੂੰ ਉਹ ਮੁਆਵਜ਼ਾ ਨਹੀਂ ਮਿਲਿਆ। ਤੇ ਉਹਦੇ ਸੰਬੰਧ ਵਿੱਚ ਵੀ ਧਰਨੇ ਪਿਛਲੀ ਵਾਰ ਚੱਲੇ ਤੇ ਅੱਜ ਅਸੀਂ ਮੰਗ ਪੱਤਰ ਦੇਣ ਆਏ ਹਾਂ ਵੀ ਜਿਵੇਂ ਸਰਕਾਰੀ ਮੁਲਾਜ਼ਮ ਨੂੰ 58 ਸਾਲ ਤੋਂ ਬਾਅਦ ਪੈਨਸ਼ਨ ਲੱਗਦੀ ਆ, ਕਿਸਾਨ ਦੀ, ਮਜ਼ਦੂਰ ਦੀ ਵੀ ਇਸੇ ਤਰ੍ਹਾਂ ਪੈਨਸ਼ਨ ਲੱਗਣੀ ਚਾਹੀਦੀ ਆ। ਪਰ 10,000 ਰੁਪਇਆ ਮਹੀਨਾ ਕਿਸਾਨ ਨੂੰ ਤੇ ਮਜ਼ਦੂਰ ਨੂੰ ਪੈਨਸ਼ਨ ਲੱਗੇ, ਇਹ ਸਾਡੀਆਂ ਹੱਕੀ ਮੰਗਾਂ ਨੇ। ਤੇ ਕਿਸਾਨਾਂ ਦਾ, ਮਜ਼ਦੂਰਾਂ ਦਾ ਜੋ ਸਮੁੱਚਾ ਕਰਜ਼ਾ ਉਹ ਰੱਦ ਕੀਤਾ ਜਾਵੇ, ਇਹੀ ਸਾਡੀਆਂ ਮੰਗਾਂ ਨੇ।
ਸੋ ਦੇਖ ਸਕਦੇ ਹੋ, ਜਿਹੜੇ ਕਿਸਾਨ ਆਗੂ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਕੋਈ ਗਵਰਨਮੈਂਟ EMPLOYEES ਹੁੰਦਾ ਹੈ, ਉਹਦੀ ਜਿਹੜੀ ਹੈ ਪੈਨਸ਼ਨ ਅੱਗੇ ਲੱਗ ਜਾਂਦੀ ਹੈ ਰਿਟਾਇਰਮੈਂਟ ਤੋਂ ਬਾਅਦ, ਜਿਹੜਾ ਉਹਨਾਂ ਦਾ ਸਕੋਪ ਹੈ ਉਹ ਚੱਲਦਾ ਰਹਿੰਦਾ, ਪਰ ਕਿਸਾਨ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਅਣਸੁਖਾਵੀ ਜਿਹੜੀਆਂ ਘਟਨਾ ਵੀ ਵਾਪਰਦੀਆਂ ਨੇ, ਪਰ ਸਰਕਾਰ ਜਿਹੜੀ ਹੈ ਇਸ ਪਾਸੇ ਕੋਈ ਵੀ ਜਿਹੜਾ ਧਿਆਨ ਨਹੀਂ ਦਿੰਦੀ। ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ ਕਿ ਜਿਹੜੇ ਕਿਸਾਨ ਨੇ ਕਾਫੀ ਵੱਡੇ ਜਿਹੜੀ ਗਿਣਤੀ ਦੇ ਵਿੱਚ ਬੈਠੇ ਹੋਏ ਨੇ, ਜਿਹੜਾ ਹੁਣ ਇਹਨਾਂ ਵੱਲੋਂ ਮੰਗ ਪੱਤਰ ਸੌਂਪਿਆ ਜਾਣਾ ਹੈ। ਜਿਹੜੀ ਕੈਬਨਿਟ ਮਿਨਿਸਟਰ ਇਸ ਧਰਨੇ ਨੂੰ ਖਤਮ ਕਰਾਉਣ ਦੇ ਲਈ ਖੁਦ ਪਹੁੰਚੇ ਤੇ ਉਹਨਾਂ ਦਾ ਮੰਗ ਪੱਤਰ ਜਿਹੜਾ ਹੈ ਸਵੀਕਾਰ ਕੀਤਾ। ਮੰਤਰੀ ਸਾਹਿਬ, ਕੀ ਕਹੋਗੇ, ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਤੁਹਾਡੀ ਕੋਠੀ ਦੇ ਬਾਹਰ ਧਰਨਾ ਦਿੱਤਾ ਗਿਆ?
ਦੇਖੋ, ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਜਿਹੜਾ ਸਾਰੇ ਪੰਜਾਬ ਦੇ ਵਿੱਚ ਐਮਐਲਏ, ਮੰਤਰੀ, ਐਮਪੀ ਸਾਹਿਬਾਨ ਦੇ ਘਰ ਅੱਗੇ ਜਿਹੜੇ ਧਰਨੇ ਕੀਤੇ ਨੇ, ਉਹ ਇਹਨਾਂ ਦੀਆਂ ਕੁਝ ਮੰਗਾਂ ਨੇ ਜਿਹੜੀਆਂ, ਉਹਨਾਂ ਵਾਸਤੇ ਇਹਨਾਂ ਨੇ ਅੱਜ ਮੈਮੋਰੰਡਮ ਦਿੱਤਾ। ਸੋ ਜਿਹੜਾ ਮੈਮੋਰੰਡਮ ਮੈਨੂੰ ਦਿੱਤਾ ਗਿਆ, ਜੋ ਵੀ ਉਹ 'ਤੇ ਪੰਜਾਬ ਵੱਲੋਂ ਕਰਨ ਵਾਲਾ ਪੰਜਾਬ ਵੱਲੋਂ, ਜੋ ਕੇਂਦਰ ਵੱਲੋਂ ਕਰਨ ਵਾਲਾ ਹੋਊਗਾ, ਉਹ ਕੇਂਦਰ ਨੂੰ ਜਿਹੜੀ ਉਹਦੀ ਨਾਲ ਆਪਦਾ ਲੈਟਰ ਲਾ ਕੇ ਜਿਹੜਾ ਕੇਂਦਰ ਨੂੰ ਭੇਜਿਆ ਜਾਊਗਾ, ਤਾਂ ਕਿ ਜਿਹੜੀਆਂ ਸਮੱਸਿਆਵਾਂ ਨੇ ਜਿਹੜਾ ਉਹਨਾਂ ਨੂੰ ਹੱਲ ਕੀਤਾ ਜਾ ਸਕੇ।
ਰਹੀਆਂ ਨੇ। ਫਿਲਹਾਲ ਤੁਸੀਂ ਹੁਣ ਮੈਨੂੰ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.